ਆਓ ਜੀ, ਆਪਾਂ ਕਰੀਏ ਇਸ ਅਮਰ ਗਾਥਾ ਨੂੰ ਅੱਗੇ ਪੇਸ਼। ਪਰ ਅਗਲੀ ਵਾਰ ਜਦੋਂ ਕਰਤਾਰਪੁਰ ਗੁਰੂ ਨਾਨਕ ਸਾਹਿਬ ਨੂੰ ਮਿਲੇ ਤਾਂ ਮਨ ਵਿੱਚ ਅਜਿਹੀ ਖਿੱਚ ਪੈਦਾ ਹੋਈ ਕਿ ਦੇਵੀ ਦਰਸ਼ਨ ਕਰਨਾ ਤਾਂ ਭੁੱਲ ਗਏ ਤੇ ਗੁਰੂ ਜੋਗੇ ਰਹਿ ਗਏ। ਘਰ ਸੁਨੇਹਾ ਭੇਜ ਦਿੱਤਾ ਕਿ ਮੇਰੀ ਉਡੀਕ ਨਾ ਕਰਨਾ। ਪਤਾ ਲੱਗਣ 'ਤੇ ਮਾਤਾ ਖੀਵੀ ਜੀ ਬੇਬੇ ਮੀਰਾ ਜੀ ਕੋਲ ਗਏ। ਮਨ ਵਿੱਚ ਤੋਖਲਾ ਸੀ ਕਿ ਵਪਾਰ ਨੂੰ ਕੌਣ ਸੰਭਾਲੇਗਾ, ਬੱਚਿਆਂ ਨੂੰ ਕੌਣ ਪੜ੍ਹਾਏਗਾ। ਮਾਤਾ ਭਰਾਈ ਨੇ ਦਿਲਾਸਾ ਦਿੱਤਾ ਕਿ ਨੇਕੀ ਦੇ ਘਰ ਗਿਆ ਹੈ, ਨੇਕ ਬਣ ਕੇ ਹੀ ਆਵੇਗਾ। ਜਦ ਮਾਤਾ ਖੀਵੀ ਨੂੰ ਇਹ ਖਬਰ ਮਿਲੀ ਤਾਂ ਸੋਚੋ ਉਹਨਾਂ ਦੇ ਮਨ 'ਤੇ ਕੀ ਵਾਪਰਿਆ ਹੋਵੇਗਾ। ਪਤੀ ਨੂੰ ਉਹ ਇਤਨਾ ਪਿਆਰ ਕਰਦੇ ਸੀ ਕਿ ਇਤਿਹਾਸਕਾਰ ਨੇ ਉਹਨਾਂ ਨੂੰ ਪਤੀ ਪ੍ਰੇਮਣ ਨਾਲ ਸਨਮਾਨਿਤ ਕੀਤਾ ਹੈ। ਬੱਚੇ ਛੋਟੇ ਸੀ, ਉਹਨਾਂ ਨੇ ਸਾਰੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਆਪਣੇ ਮੋਢੇ 'ਤੇ ਚੁੱਕ ਕੇ ਪਤੀ ਲਈ ਆਨੰਦ ਪ੍ਰਾਪਤੀ ਦਾ ਰਾਹ ਸੁਖਾਲਾ ਕਰ ਦਿੱਤਾ। ਜਦੋਂ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਘਰ ਦੀ ਸਾਰ ਲੈਣ ਲਈ ਭੇਜਿਆ ਤਾਂ ਮਾਤਾ ਖੀਵੀ ਨੇ ਸਾਫ਼ ਦੇਖ ਲਿਆ ਕਿ ਭਾਈ ਲਹਿਣਾ ਦਾ ਦਿਲ ਘਰ ਦੇ ਕੰਮ ਵਿੱਚ ਨਹੀਂ ਲੱਗਦਾ ਤੇ ਉਹ ਆਪਣਾ ਸਾਰਾ ਕੰਮਕਾਜ ਭਣੇਵੇਂ ਨੂੰ ਸੌਂਪ ਰਹੇ ਹਨ। ਤਾਂ ਮਾਤਾ ਖੀਵੀ ਨੇ ਕਿਹਾ, ਬਾਹਰ ਨਾ ਜਾਓ, ਘਰ ਵਿੱਚ ਹੀ ਜੋਗ ਕਮਾ ਲਓ, ਮੈਂ ਤੁਹਾਡੇ ਤਪ ਵਿੱਚ ਰੋੜਾ ਨਾ ਅਟਕਾਸਾਂ। ਤਾਂ ਗੁਰੂ ਸਾਹਿਬ ਨੇ ਕਿਹਾ, ਜਿਸ ਪਾਸ ਮੈਂ ਚੱਲਿਆ ਹਾਂ ਉਹ ਜੋਗੀ ਜੰਗਮ ਜਾਂ ਸੰਨਿਆਸੀ ਨਹੀਂ ਹੈ। ਉਸ ਨੇ ਤਾਂ ਮੈਨੂੰ ਗ੍ਰਹਿਸਤ ਵਿੱਚ ਪਿਆਰ ਦਾ ਰਾਹ ਦਿਖਾਇਆ ਹੈ, ਪ੍ਰੇਮ ਹੱਥ ਮੈਂ ਵਿਕਿਆ ਹਾਂ। ਜਦ ਭਾਈ ਲਹਿਣਾ ਕਰਤਾਰਪੁਰ ਵਾਪਸ ਜਾਣ ਲੱਗੇ ਤਾਂ ਮਾਤਾ ਖੀਵੀ ਨੇ ਕਿਸੇ ਪ੍ਰਕਾਰ ਦੀ ਰੋਕ ਨਾ ਪਾਈ, ਕੋਈ ਕਿੰਤੂ ਪਰੰਤੂ ਨਹੀਂ ਕੀਤਾ ਤੇ ਘਰ ਪਰਿਵਾਰ ਦਾ ਸਾਰਾ ਭਾਰ ਆਪ ਚੁੱਕ ਲਿਆ। ਨਿਸ਼ਾਨੀ ਵਜੋਂ ਉਹਨਾਂ ਦੀਆਂ ਖੜਾਵਾਂ ਮੰਗ ਲਈਆਂ। ਅਗਲੇ 7 ਸਾਲ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਦੀ ਬਹੁਤ ਕਰੜੀ ਘਾਲ ਕਮਾਈ ਹੈ ਤੇ ਉਹਨਾਂ ਵੱਲੋਂ ਦਿੱਤੇ ਹਰ ਇਮਤਿਹਾਨ ਵਿੱਚ ਪਾਸ ਹੋ ਕੇ ਗੁਰੂ ਦਾ ਅੰਗ ਬਣ ਗਏ। ਜਦੋਂ ਲੋਕਾਂ ਨੇ ਕਿਹਾ, ਲਹਿਣਾ ਤਾਂ ਨਾਨਕ ਤਪੇ ਕੋਲ ਹੀ ਰਹਿ ਗਿਆ ਤੇ ਤਪੇ ਦੁਆਰੇ ਹੀ ਧੂਣੀ ਰਮਾ ਲਈ ਸੂ, ਹੁਣ ਤੂੰ ਕੀ ਕਰੇਂਗੀ? ਤਾਂ ਮਾਤਾ ਖੀਵੀ ਨੇ ਬੜੇ ਸਬਰ ਸੰਤੋਖ ਤੇ ਵੱਡੇ ਜਿਗਰੇ ਨਾਲ ਕਿਹਾ, ਜੇ ਉਹ ਗੋਦੜੀ ਪਾਏਗਾ ਤਾਂ ਮੈਂ ਲੀਰਾਂ ਹੰਢਾਸਾਂ, ਜਿਸ ਹਾਲ ਵੀ ਉਹ ਰੱਖੇਗਾ ਉਸ ਹਾਲ ਹੀ ਰਹਾਂਗੀ। ਉਹਨਾਂ ਨੇ ਆਪਣੇ ਪਤੀ ਦੀ ਰਜ਼ਾ ਵਿੱਚ ਰਹਿਣ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ।
ਵਿੱਚ ਵਿੱਚ ਗੁਰੂ ਨਾਨਕ ਸਾਹਿਬ ਭਾਈ ਲਹਿਣਾ ਨੂੰ ਆਪਣੇ ਪਰਿਵਾਰ ਦੀ ਸਾਰ ਲੈਣ ਲਈ ਭੇਜਦੇ ਰਹਿੰਦੇ। ਇੱਧਰ ਮਾਤਾ ਖੀਵੀ ਵੀ ਗੁਰੂ ਅੰਗਦ ਦੇਵ ਜੀ ਦੇ ਮੁਖ ਤੋਂ ਗੁਰੂ ਨਾਨਕ ਸਾਹਿਬ ਦੇ ਉਪਦੇਸ਼, ਉਹਨਾਂ ਦੀ ਬਾਣੀ ਤੇ ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ ਸੁਣ ਸੁਣ ਕੇ ਗੁਰੂ ਨਾਨਕ ਦੀ ਸਿੱਖਿਆ, ਸੇਵਾ, ਸ਼ਬਦ ਤੇ ਸੰਗਤ ਵਿੱਚ ਲੀਨ ਹੋ ਗਈ। ਉਹ ਆਪਣੇ ਨਿੱਜੀ ਕੰਮਾਂ ਤੋਂ ਵਿਹਲੇ ਹੋ ਕੇ ਆਪਣਾ ਸਾਰਾ ਵਕਤ ਲੋਕ ਸੇਵਾ ਵਿੱਚ ਬਿਤਾਉਂਦੇ। ਉਹਨਾਂ ਵਿੱਚ ਹਲੀਮੀ ਅੰਤਾਂ ਲਈ ਸੀ। ਇੱਕ ਵਾਰੀ ਜਦ ਉਹਨਾਂ ਨੂੰ ਪਤਾ ਚੱਲਿਆ ਕਿ ਦਾਸੂ ਜੀ ਤੇ ਦਾਤੂ ਜੀ ਨੇ ਅਮਰਦਾਸ ਜੀ ਦਾ ਪਿੱਛਾ ਕਰਦੇ ਉਹਨਾਂ ਨੂੰ ਵਿਸਾਰਕੀ ਦੇ ਰਾਹ ਵਿੱਚ ਘੇਰ ਲਿਆ ਹੈ। ਇਹ ਉਸ ਵਕਤ ਦੀ ਗੱਲ ਹੈ ਜਦੋਂ ਗੁਰੂ ਅਮਰਦਾਸ ਜੀ ਗੁਰੂ ਨਹੀਂ ਸੀ ਬਣੇ, ਤਾਂ ਮਾਤਾ ਖੀਵੀ ਬੱਚਿਆਂ ਨੂੰ ਨਾਲ ਲੈ ਕੇ ਖੁਦ ਚੱਲ ਕੇ ਵਿਸਾਰਕੀ ਆਏ ਤੇ ਬੜੀ ਹਲੀਮੀ ਤੇ ਨਿਮਰ ਹੋ ਕੇ ਗੁਰੂ ਅਮਰਦਾਸ ਅੱਗੇ ਬੇਨਤੀ ਕੀਤੀ ਕਿ ਇਹਨਾਂ ਨੇ ਲੋਕਾਂ ਦੇ ਚੁੱਕੇ ਚੁਕਾਏ ਆਪ ਜੀ ਦੀ ਬੇਅਦਬੀ ਕੀਤੀ ਹੈ। ਮੈਨੂੰ ਪਤਾ ਹੈ ਕਿ ਇਹਨਾਂ ਦਾ ਇਹ ਅਪਰਾਧ ਬਖਸ਼ਣ ਯੋਗ ਨਹੀਂ ਹੈ, ਪਰ ਇਹਨਾਂ ਨੂੰ ਭੁੱਲਣਹਾਰ ਸਮਝ ਕੇ ਬਖਸ਼ ਦਿਓ, ਇਹਨਾਂ 'ਤੇ ਮਿਹਰ ਕਰ ਦਿਓ। ਗੁਰੂ ਅਮਰਦਾਸ ਨੇ ਧੰਨ ਮਾਤਾ ਖੀਵੀ ਕਹਿ ਕੇ ਬੱਚਿਆਂ ਨੂੰ ਛਾਤੀ ਨਾਲ ਲਗਾ ਲਿਆ। ਦਰਬਾਰ ਲੱਗਦੇ, ਕੀਰਤਨ ਹੁੰਦੇ, ਲੰਗਰ ਲੱਗਦੇ, ਜਿਸ ਦੀ ਸੰਭਾਲ ਤੇ ਸੇਵਾ ਦੀ ਜ਼ਿੰਮੇਵਾਰੀ ਗੁਰੂ ਅੰਗਦ ਦੇਵ ਜੀ ਨੇ ਮਾਤਾ ਖੀਵੀ ਨੂੰ ਸੌਂਪ ਦਿੱਤੀ। ਮਾਤਾ ਖੀਵੀ ਨੇ ਆਪਣੀ ਇਸ ਜ਼ਿੰਮੇਵਾਰੀ ਨੂੰ ਬੜੇ ਪਿਆਰ ਤੇ ਸ਼ਰਧਾ ਨਾਲ ਨਿਭਾਇਆ, ਜਿਸ ਨਾਲ ਇਸਤਰੀ ਜਾਤੀ ਦਾ ਮਾਣ ਸਤਿਕਾਰ ਵਧਿਆ। ਮਾਤਾ ਖੀਵੀ ਦਾ ਸਭ ਨਾਲ ਇੱਕੋ ਜਿਹਾ ਵਰਤਾਰਾ, ਮਿੱਠਾ ਬੋਲਣਾ ਤੇ ਗਰੀਬ ਗੁਰਬੇ ਦੀ ਸਹਾਇਤਾ ਕਰਨ ਨਾਲ ਆਮ ਜਨਤਾ ਤੇ ਸਿੱਖੀ ਦਾ ਰਿਸ਼ਤਾ ਹੋਰ ਮਜ਼ਬੂਤ ਹੋ ਗਿਆ। ਮਾਤਾ ਖੀਵੀ ਜਦ ਕਿਸੇ ਗਰੀਬ ਜਾਂ ਲੋੜਵੰਦ ਨੂੰ ਲੰਗਰ ਵਿੱਚ ਬੈਠੇ ਦੇਖਦੇ ਤਾਂ ਲੰਗਰ ਖੁਆਉਣ ਦੇ ਨਾਲ ਨਾਲ ਚੁੱਪਚਾਪ ਉਹਨਾਂ ਦੀ ਜੇਬ ਵਿੱਚ ਪੈਸੇ ਵੀ ਪਾ ਦਿੰਦੇ। ਗਰੀਬ ਗੁਰਬੇ ਤੇ ਜਵਾਨਾਂ ਦੀ ਸਿਹਤ ਦਾ ਖਿਆਲ ਕਰਕੇ ਲੰਗਰ ਵਿੱਚ ਦੁੱਧ, ਘਿਓ ਤੇ ਖੀਰ ਦੀ ਵੀ ਖੁੱਲ੍ਹੀ ਵਰਤੋਂ ਹੋਣ ਲੱਗ ਪਈ। ਸੱਤਾ ਤੇ ਬਲਵੰਡ ਆਪਣੀਆਂ ਵਾਰਾਂ ਵਿੱਚ ਇਸ ਗੱਲ ਦੀ ਗਵਾਹੀ ਭਰਦੇ ਹਨ। ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਾਲੀ। ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਖਿਆਲੀ।
ਇੱਕ ਵਾਰੀ ਇੱਕ ਜੋਗੀਆਂ ਦਾ ਮੰਡਲ ਖਡੂਰ ਸਾਹਿਬ ਆਇਆ। ਲੰਗਰ ਵਿੱਚ ਮਾਤਾ ਖੀਵੀ ਦੇ ਸਦਕਾ ਸਦਾ ਰੌਣਕਾਂ ਰਹਿੰਦੀਆਂ ਤੇ ਖੁੱਲ੍ਹੇ ਭੰਡਾਰੇ ਲੱਗੇ ਰਹਿੰਦੇ। ਜੋਗੀ ਹੈਰਾਨ ਹੋਏ ਤੇ ਪੁੱਛਣ ਤੋਂ ਰਹਿ ਨਾ ਸਕੇ ਕਿ ਇੰਨਾ ਖ਼ਰਚ ਕਿੱਥੋਂ ਆਉਂਦਾ ਹੈ? ਗੁਰੂ ਪਾਸ ਕੋਈ ਜਗੀਰ ਜਾਇਦਾਦ ਤਾਂ ਹੈ ਨਹੀਂ। ਉਹਨਾਂ ਪਾਸ ਕੋਈ ਜਗੀਰ ਜਾਇਦਾਦ ਤਾਂ ਹੈ ਨਹੀਂ। ਉਹਨਾਂ ਨੇ ਗੁਰੂ ਸਾਹਿਬ ਦੇ ਨਾਂ 'ਤੇ ਜਗੀਰ ਲਗਵਾਉਣੀ ਚਾਹੀ, ਪਰ ਗੁਰੂ ਸਾਹਿਬ ਨੇ ਮਨ੍ਹਾ ਕਰ ਦਿੱਤਾ, ਇਹ ਕਹਿ ਕੇ ਕਿ ਇਹ ਸੰਗਤਾਂ ਦਾ ਉਪਰਾਲਾ ਹੈ। ਗੁਰੂ ਘਰ ਵਿੱਚ ਕਿਸੇ ਚੀਜ਼ ਦੀ ਥੋੜ ਨਹੀਂ। ਤਨ ਦੀ ਤ੍ਰਿਪਤੀ ਲਈ ਲੰਗਰ ਤੇ ਮਨ ਦੀ ਸ਼ਾਂਤੀ ਲਈ ਸਵੇਰੇ-ਸ਼ਾਮ ਕਥਾ ਕੀਰਤਨ ਹੁੰਦਾ। ਲੰਗਰ ਵਿੱਚ ਦੁੱਧ ਘਿਓ ਦੀ ਵਰਤੋਂ ਕਰਕੇ ਆਤਮਿਕ ਖੁਰਾਕ ਦੇ ਨਾਲ-ਨਾਲ ਸਰੀਰਕ ਖੁਰਾਕ ਨੂੰ ਵੀ ਤਰਜੀਹ ਦਿੱਤੀ ਗਈ। ਨਾਨਕ ਸੋ ਪ੍ਰਭ ਸਿਮਰਿਐ ਜਿਨਿ ਦੇਹਿ ਗੋਪਾਲ। ਮਾਤਾ ਖੀਵੀ ਜੀ ਦਾ ਲੰਗਰ ਦੁੱਧ ਤੇ ਘਿਓ ਦੀ ਖੀਰ ਨਾਲ ਗੁਰੂ ਅਮਰਦਾਸ ਤੇ ਗੁਰੂ ਰਾਮਦਾਸ ਤੱਕ ਚੱਲਦਾ ਰਿਹਾ। ਗੁਰੂ ਅਰਜਨ ਦੇਵ ਜੀ ਦੇ ਵਕਤ ਪਿਰਥੇ ਦੀਆਂ ਮਾੜੀਆਂ ਚਾਲਾਂ ਕਰਕੇ ਕੁਝ ਵਕਤ ਇਹ ਲੰਗਰ ਛੋਲਿਆਂ ਦੀ ਰੋਟੀ ਤੱਕ ਸੀਮਤ ਰਹਿ ਗਿਆ। ਭਾਈ ਗੁਰਦਾਸ ਤੇ ਬਾਬਾ ਬੁੱਢਾ ਜੀ ਦੇ ਯਤਨਾਂ ਸਦਕਾ ਮੁੜ ਲੰਗਰ ਵਿੱਚ ਉਹੀ ਰੌਣਕਾਂ ਲੱਗ ਗਈਆਂ। ਇੱਕ ਦਿਨ ਸਦਾ ਵਾਂਗ ਅਮਰਦਾਸ ਜੀ ਅੰਮ੍ਰਿਤ ਵੇਲੇ ਬਿਆਸ ਨਦੀ ਤੋਂ ਪਾਣੀ ਭਰ ਕੇ ਲਿਆ ਰਹੇ ਸੀ। ਅੱਤ ਦਾ ਮੀਂਹ ਵਸ ਰਿਹਾ ਸੀ, ਝੱਖੜ ਝੁੱਲ ਰਿਹਾ ਸੀ। ਰਸਤੇ ਵਿੱਚ ਟੋਏ-ਟਿੱਬੇ ਸੀ। ਜਦੋਂ ਅਮਰਦਾਸ ਜੀ ਪਿੰਡ ਪਹੁੰਚੇ, ਠੋਕਰ ਲੱਗੀ ਤਾਂ ਗਿਰ ਗਏ, ਪਰ ਪਾਣੀ ਦੀ ਗਾਗਰ ਮੋਢੇ ਤੋਂ ਨਾ ਡਿੱਗਣ ਦਿੱਤੀ। ਖੜਾਕ ਹੋਇਆ। ਨਾਲ ਹੀ ਇੱਕ ਘਰ ਵਿੱਚੋਂ ਜੁਲਾਹੇ ਨੇ ਜੁਲਾਹੀ ਤੋਂ ਪੁੱਛਿਆ, "ਇਹ ਖੜਾਕ ਤਾਂ ਡਿੱਗਣ ਦਾ ਹੈ, ਇਸ ਵੇਲੇ ਕੌਣ ਹੋਵੇਗਾ?" ਜੁਲਾਹੀ ਨੇ ਕਿਹਾ, "ਹੋਰ ਕੌਣ ਹੋ ਸਕਦਾ ਹੈ, ਅਮਰੂ ਨਿਥਾਵਾਂ ਹੋਣਾ ਜੋ ਪੇਟ ਦੀ ਖਾਤਰ ਕੁੜਮਾਂ ਦਾ ਪਾਣੀ ਭਰਦਾ ਹੈ ਤੇ ਚਾਕਰੀ ਕਰਦਾ ਹੈ।" ਗੁਰੂ ਸਾਹਿਬ ਨੇ ਵੀ ਉਹਨਾਂ ਦਾ ਵਾਰਤਾਲਾਪ ਸੁਣਿਆ ਤੇ ਕਿਹਾ, "ਕਮਲੀਏ, ਮੈਂ ਨਿਥਾਵਾਂ ਕਿਉਂ ਹਾਂ? ਜਿਸ ਨੂੰ ਪਾਤਸ਼ਾਹਾਂ ਦੇ ਪਾਤਸ਼ਾਹ ਨੇ ਠਿਕਾਣਾ ਦਿੱਤਾ ਹੋਵੇ, ਉਹ ਨਿਥਾਵਾਂ ਕਿਵੇਂ ਹੋ ਸਕਦਾ ਹੈ?" ਦਿਨ ਚੜ੍ਹੇ ਜਦ ਗੁਰੂ ਸਾਹਿਬ ਨੂੰ ਇਸ ਵਾਪਰੀ ਘਟਨਾ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੇ ਅਮਰਦਾਸ ਜੀ ਤੋਂ ਰਾਤ ਦੀ ਘਟਨਾ ਬਾਰੇ ਪੁੱਛਿਆ।
ਗੁਰੂ ਅਮਰਦਾਸ ਨੇ ਕਿਹਾ ਇੰਨਾ ਹੀ ਕਿਹਾ ਕਿ ਤੁਸੀਂ ਆਪ ਜਾਣੀ ਜਾਣ ਹੋ ਕਿ ਮੈਂ ਕੀ ਦੱਸ ਸਕਦਾ ਹਾਂ। ਇਤਨੇ ਨੂੰ ਜੁਲਾਹਾ ਆਪਣੀ ਬੀਵੀ ਨੂੰ, ਜੋ ਕਮਲੀ ਹੋ ਚੁੱਕੀ ਸੀ, ਮਾਫ਼ੀ ਮੰਗਣ ਲਈ ਆਇਆ। ਭਰੇ ਦਰਬਾਰ ਵਿੱਚ ਗੁਰੂ ਅੰਗਦ ਦੇਵ ਜੀ ਨੇ ਕਿਹਾ, ਤੁਸੀਂ ਅਮਰਦਾਸ ਦੀ ਬੜੀ ਨਿਰਾਦਰੀ ਕੀਤੀ ਹੈ। ਉਹ ਨਿਥਾਵੇਂ ਕਿਵੇਂ ਹਨ? ਉਹ ਤਾਂ ਨਿਥਾਵਿਆਂ ਦੀ ਥਾਂ, ਨਿਓਟਿਆਂ ਦੀ ਓਟ, ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗਤ ਹਨ। ਕਿਤਨੀਆਂ ਸਾਰੀਆਂ ਉਪਾਧੀਆਂ ਦੇ ਦਿੱਤੀਆਂ। ਇਸ ਦਿਨ ਤੋਂ ਗੁਰੂ ਅੰਗਦ ਦੇਵ ਜੀ ਨੇ ਫੈਸਲਾ ਕਰ ਚੁੱਕੇ ਸਨ ਕਿ ਉਹਨਾਂ ਤੋਂ ਬਾਅਦ ਗੁਰਗੱਦੀ ਦੇ ਵਾਰਸ ਅਮਰਦਾਸ ਜੀ ਹੋਣਗੇ, ਜਿਸ ਨਾਲ ਦਾਤੂ ਤੇ ਦਾਸੂ ਜੀ ਘਰ ਵਿੱਚ ਵਿਵਾਦ ਖੜ੍ਹਾ ਕਰ ਦਿੱਤਾ ਤੇ ਕਿਹਾ ਕਿ ਉਹਨਾਂ ਨੇ ਆਪਣੇ ਪਿਤਾ ਦਾ ਇਹ ਫੈਸਲਾ ਮਨਜ਼ੂਰ ਨਹੀਂ। ਇਸ ਨਾਜ਼ੁਕ ਮੌਕੇ 'ਤੇ ਮਾਤਾ ਖੀਵੀ ਨੇ ਆਪਣੇ ਪਤੀ ਦਾ ਸਾਥ ਦਿੱਤਾ ਤੇ ਪੁੱਤਰਾਂ ਨੂੰ ਸਮਝਾਇਆ ਕਿ ਇਹ ਗੁਰਿਆਈ ਕੋਈ ਵਿਰਾਸਤ ਨਹੀਂ, ਇਹ ਤਾਂ ਬਖਸ਼ਿਸ਼ ਹੈ। ਇਹ ਦੁਨੀਆਂਦਾਰੀ ਦਾ ਮੁਰਾਤਬਾ ਨਹੀਂ, ਜ਼ਿੰਮੇਵਾਰੀਆਂ ਦੀ ਪੰਡ ਹੈ ਜੋ ਤੁਹਾਥੋਂ ਨਹੀਂ ਚੁੱਕੀ ਜਾਣੀ। Guru Angad Dev Ji ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਲੋਕਾਂ ਤੇ ਰਿਸ਼ਤੇਦਾਰਾਂ ਦੇ ਚੁੱਕੇ ਚੁਕਾਏ ਦਾਸੂ ਖਡੂਰ ਸਾਹਿਬ ਵਿਖੇ ਗੱਦੀ ਲਗਾ ਕੇ ਗੁਰੂ ਬਣ ਬੈਠਾ। ਗੁਰੂ ਅਮਰਦਾਸ ਤਾਂ ਗੁਰੂ ਅੰਗਦ ਦੇਵ ਜੀ ਦੇ ਹੁਕਮ ਅਨੁਸਾਰ ਨਵੇਂ ਵਸਾਏ ਨਗਰ ਗੋਇੰਦਵਾਲ ਸਾਹਿਬ ਚਲੇ ਗਏ ਸੀ। ਜਦ ਗੁਰੂ ਸੰਤਾਨ ਨੇ ਵਿਰੋਧ ਨਾ ਛੱਡਿਆ ਤਾਂ ਕੁਝ ਚਿਰ ਲਈ ਉਹ ਵਿਸਾਰ ਕੇ ਚਲੇ ਗਏ। ਮਾਤਾ ਖੀਵੀ ਇਸ ਗੱਲ ਤੋਂ ਬਹੁਤ ਦੁਖੀ ਸੀ ਕਿ ਪੁੱਤਰਾਂ ਨੇ ਪਿਤਾ ਦੀ ਆਗਿਆ ਦਾ ਪਾਲਣ ਨਹੀਂ ਕੀਤਾ। ਉਹ ਬਾਬਾ ਬੁੱਢਾ ਜੀ ਨੂੰ ਨਾਲ ਲੈ ਕੇ ਵਿਸਾਰਕੇ ਗਏ ਤੇ ਗੁਰੂ ਸਾਹਿਬ ਕੋਲੋਂ ਖਿਮਾ ਮੰਗੀ ਕਿ ਪੁੱਤਰ ਉਹਨਾਂ ਦੇ ਕਹੇ ਵਿੱਚ ਨਹੀਂ ਹਨ। ਮਾਤਾ ਖੀਵੀ ਤੇ ਬਾਬਾ ਬੁੱਢਾ ਜੀ ਦਾ ਸਤਿਕਾਰ ਕਰਦਿਆਂ ਗੁਰੂ ਅਮਰਦਾਸ ਮੁੜ ਗੋਇੰਦਵਾਲ ਸਾਹਿਬ ਵਾਪਸ ਆ ਗਏ ਤੇ ਗੁਰੂ ਪਦ ਦੀ ਜ਼ਿੰਮੇਵਾਰੀਆਂ ਸੰਭਾਲਣ ਵਿੱਚ ਜੁਟ ਗਏ। ਇਹਨਾਂ ਦਿਨਾਂ ਵਿੱਚ ਕੁਝ ਅਜਿਹਾ ਬਹਾਨਾ ਵਰਤਿਆ ਕਿ ਦਾਸੂ ਜੀ ਦਾ ਸਿਰ ਫਿਰ ਗਿਆ ਤੇ ਗੱਦੀ 'ਤੇ ਬੈਠਿਆਂ ਉਹ ਊਲ ਜਲੂਲ ਬੋਲਦੇ ਰਹਿੰਦੇ। ਮਾਤਾ ਖੀਵੀ ਨੇ ਦਾਸੂ ਨੂੰ ਉਸ ਦੇ ਸਿਰ 'ਤੇ ਗੁਰੂ ਅਮਰਦਾਸ ਜੀ ਦਾ ਮਿਹਰਾਂ ਭਰਿਆ ਹੱਥ ਰਖਵਾਉਣ ਲਈ ਗੋਇੰਦਵਾਲ ਭੇਜਿਆ। ਗੁਰੂ ਸਾਹਿਬ ਦਾ ਸਿਰ 'ਤੇ ਹੱਥ ਰੱਖਣ ਨਾਲ ਉਹ ਨਵਾਂ ਨਰੋਆ ਹੋ ਗਿਆ ਤੇ ਉਸ ਦੇ ਦਿਲ ਵਿੱਚੋਂ ਹੰਕਾਰ ਵੀ ਜਾਂਦਾ ਰਿਹਾ।
ਦਾਸੂ ਤਾਂ ਮਾਤਾ ਖੀਵੀ ਦਾ ਹੁਕਮ ਮੰਨ ਕੇ ਸਹੀ ਰਸਤੇ ਆ ਗਿਆ, ਪਰ ਦਾਤੂ ਨੇ ਫੈਸਲਾ ਕਰ ਲਿਆ ਸੀ ਕਿ ਉਹ ਗੋਇੰਦਵਾਲ ਜਾ ਕੇ ਆਪਣਾ ਹੱਕ ਖੋਹ ਕੇ ਹੀ ਵਾਪਸ ਆਵੇਗਾ। ਹੰਕਾਰ ਤੇ ਈਰਖਾ ਦੀ ਅੱਗ ਵਿੱਚ ਤਪਦਾ ਜਦ ਦਾਤੂ ਗੋਇੰਦਵਾਲ ਗੁਰੂ ਦਰਬਾਰ ਪਹੁੰਚਿਆ ਤਾਂ ਸੰਗਤ ਗੁਰੂ ਸਾਹਿਬ ਦਾ ਉਪਦੇਸ਼ ਸੁਣ ਰਹੀ ਸੀ। ਇਸ ਨੇ ਜਾਂਦਿਆਂ ਹੀ ਗੁਰੂ ਸਾਹਿਬ ਨੂੰ ਜ਼ੋਰ ਦੀ ਲੱਤ ਮਾਰੀ ਤੇ ਕਿਹਾ ਕਿ ਤੂੰ ਤਾਂ ਸਾਡਾ ਨੌਕਰ ਹੈਂ, ਹੁਣ ਤੇਰੀ ਸਾਨੂੰ ਲੋੜ ਨਹੀਂ, ਤੂੰ ਇੱਥੋਂ ਚਲਿਆ ਜਾ। ਗੁਰੂ ਸਾਹਿਬ ਚੌਂਕੀ ਤੋਂ ਥੱਲੇ ਡਿੱਗ ਪਏ। ਉੱਠ ਕੇ ਬੜੀ ਹਲੀਮੀ ਨਾਲ ਪੈਰ ਪਕੜ ਕੇ ਆਖਿਆ, ਪੁੱਤਰ, ਮੇਰੀਆਂ ਹੱਡੀਆਂ ਸਖ਼ਤ ਹਨ ਤੇ ਤੁਹਾਡੇ ਪੈਰ ਕੋਮਲ ਹਨ, ਕਿਤੇ ਕੋਈ ਚੋਟ ਤੇ ਨਹੀਂ ਆਈ? ਸੰਗਤਾਂ ਗੁਰੂ ਸਾਹਿਬ ਦੀ ਅਡੋਲਤਾ ਤੇ ਧੀਰਜ ਦੇਖ ਕੇ ਹੈਰਾਨ ਰਹਿ ਗਈਆਂ। ਦਾਤੂ ਦਰਬਾਰ ਵਿੱਚੋਂ ਨਿਕਲ ਕੇ ਚੁਬਾਰੇ ਤੇ ਲੰਗਰ ਵਾਲੇ ਪਾਸੇ ਗਿਆ। ਗੁਰੂ ਘਰ ਦਾ ਸਾਰਾ ਮਾਲ ਖੱਚਰਾਂ ਤੇ ਘੋੜਿਆਂ ਤੇ ਲੱਦ ਕੇ ਘਰ ਨੂੰ ਤੁਰ ਪਿਆ, ਪਰ ਰਸਤੇ ਵਿੱਚ ਚੋਰਾਂ ਨੇ ਸਾਰਾ ਮਾਲ ਲੁੱਟ ਲਿਆ। ਇਸ ਖੋਹਾ ਖੁਹਾਈ ਵਿੱਚ ਦਾਤੂ ਨੂੰ ਕਾਫ਼ੀ ਸੱਟਾਂ ਚੋਟਾਂ ਵੀ ਲੱਗੀਆਂ। ਬਾਕੀ ਚੋਟਾਂ ਤਾਂ ਵਕਤ ਨਾਲ ਠੀਕ ਹੋ ਗਈਆਂ, ਪਰ ਜੋ ਲੱਤ ਉਸ ਨੇ ਗੁਰੂ ਸਾਹਿਬ ਨੂੰ ਮਾਰੀ ਸੀ, ਉਸ ਦੀ ਦਰਦ ਪੰਜਵੇਂ ਜਾਮੇ ਵਿੱਚ ਗੁਰੂ ਅਰਜਨ ਦੇਵ ਜੀ ਤੋਂ ਮਾਫ਼ੀ ਮਿਲਣ ਨਾਲ ਠੀਕ ਹੋਈ। ਗੋਇੰਦਵਾਲ ਦਿਨ ਬਾ ਦਿਨ ਰੌਣਕਾਂ ਵਾਲਾ ਸ਼ਹਿਰ ਬਣਦਾ ਜਾ ਰਿਹਾ ਸੀ। ਗੁਰੂ ਅਮਰਦਾਸ ਜੀ ਦਾ ਪ੍ਰਭਾਵ ਹਰ ਤਰਫ ਫੈਲ ਰਿਹਾ ਸੀ, ਪਰ ਅਜੇ ਵੀ ਕਈ ਲੋਕ ਅਗਿਆਨਤਾ ਵਸ ਖਡੂਰ ਸਾਹਿਬ ਪਹੁੰਚ ਜਾਂਦੇ ਤੇ ਭੇਟਾ ਦਾਤੂ ਤੇ ਦਾਸੂ ਨੂੰ ਦੇਣ ਆ ਜਾਂਦੇ। ਪਰ ਮਾਤਾ ਖੀਵੀ ਉਹਨਾਂ ਨੂੰ ਇਹ ਕਹਿ ਕੇ ਨਿਰੰਕਾਰੀ ਜੋਤ ਤਾਂ ਗੋਇੰਦਵਾਲ ਸਾਹਿਬ ਵਿਖੇ ਜਗ ਰਹੀ ਹੈ, ਅਸੀਂ ਤਾਂ ਉਹਨਾਂ ਦੇ ਸੇਵਕ ਹਾਂ, ਗੋਇੰਦਵਾਲ ਸਾਹਿਬ ਭੇਜ ਦਿੰਦੇ ਹਨ। ਜਦੋਂ ਅੰਮ੍ਰਿਤਸਰ ਨਗਰ ਨਿਰਮਾਣ ਹੋ ਰਿਹਾ ਸੀ ਤਾਂ ਗੁਰੂ ਅਰਜਨ ਦੇਵ ਜੀ ਕੁਝ ਸਮਾਂ ਚੱਕ ਰਾਮਦਾਸ ਤੇ ਕੁਝ ਸਮਾਂ ਗੋਇੰਦਵਾਲ ਰਿਹਾ ਕਰਦੇ ਸੀ। ਇੱਕ ਵਾਰੀ ਜਦ ਉਹ ਕੁਝ ਮੁਖੀ ਸਿੱਖਾਂ ਨਾਲ ਗੋਇੰਦਵਾਲ ਤੋਂ ਅੰਮ੍ਰਿਤਸਰ ਜਾ ਰਹੇ ਸੀ ਤਾਂ ਖਡੂਰ ਸਾਹਿਬ ਮਾਤਾ ਖੀਵੀ ਨੂੰ ਮਿਲਣ ਵਾਸਤੇ ਗਏ। ਇਸ ਵਕਤ ਚਾਹੇ ਉਹ ਵਡੇਰੀ ਉਮਰ ਦੇ ਹੋ ਗਏ ਸਨ, ਪਰ ਉਹਨਾਂ ਦੀ ਸੇਵਾ ਕਰਨ ਦੀ ਰੁਚੀ ਤੇ ਲਗਨ ਵਿੱਚ ਕੋਈ ਫਰਕ ਨਹੀਂ ਆਇਆ। ਉਹਨਾਂ ਨੇ ਗੁਰੂ ਅਰਜਨ ਦੇਵ ਤੇ ਉਹਨਾਂ ਨਾਲ ਆਏ ਸਿੱਖਾਂ ਦੀ ਬੜੀ ਸੇਵਾ ਕੀਤੀ ਤੇ ਆਪਣੇ ਬੱਚਿਆਂ ਦੀਆਂ ਕੀਤੀਆਂ ਗਲਤੀਆਂ ਲਈ ਭੁੱਲ ਬਖਸ਼ਾਈ।
ਮਾਤਾ ਖੀਵੀ ਸੰਨ 1582 ਈਸਵੀ ਵਿੱਚ 76 ਸਾਲ ਦੀ ਉਮਰ ਵਿੱਚ ਗੁਜ਼ਾਰ ਕੇ ਅਕਾਲ ਚਲਾਣਾ ਕਰ ਗਏ। ਗੁਰੂ ਅਰਜਨ ਦੇਵ ਜੀ ਬੇਅੰਤ ਸੰਗਤਾਂ ਤੇ ਮੁਖੀ ਸਿੱਖ, ਜਿਨ੍ਹਾਂ ਵਿੱਚੋਂ ਬਾਬਾ ਬੁੱਢਾ ਤੇ ਭਾਈ ਗੁਰਦਾਸ ਜੀ ਵੀ ਸਨ, ਆਪ ਜੀ ਦੇ ਸੰਸਕਾਰ ਲਈ ਖਡੂਰ ਸਾਹਿਬ ਪਹੁੰਚੇ। ਮਾਤਾ ਖੀਵੀ ਸਬਰ, ਸ਼ੁਕਰ ਤੇ ਪਿਆਰ ਦੀ ਮੂਰਤ ਸਨ। ਜਿੱਥੇ ਉਹ ਆਪਣੇ ਪਰਿਵਾਰ ਨੂੰ ਅਥਾਹ ਪਿਆਰ ਕਰਦੇ ਸੀ, ਉੱਥੇ ਸੰਗਤਾਂ ਲਈ ਵੀ ਉਹਨਾਂ ਦਾ ਪਿਆਰ ਮਾਂ ਤੋਂ ਘੱਟ ਨਹੀਂ ਸੀ। ਇਸ ਕਰਕੇ ਕੁਝ ਇਤਿਹਾਸਕਾਰਾਂ ਨੇ ਉਹਨਾਂ ਨੂੰ ਜਗਤ ਮਾਤਾ ਦੀ ਉਪਾਧੀ ਦਿੱਤੀ ਹੈ। ਸਿੱਖ ਧਰਮ ਦੇ ਮੁੱਢਲੇ ਵਰ੍ਹਿਆਂ ਵਿੱਚ ਮਾਤਾ ਖੀਵੀ ਦੇ ਯੋਗਦਾਨ ਨੂੰ ਸਿੱਖ ਇਤਿਹਾਸ ਵਿੱਚ ਹਮੇਸ਼ਾ ਬੜੇ ਆਦਰ ਤੇ ਸਤਿਕਾਰ ਨਾਲ ਵੇਖਿਆ ਤੇ ਬਿਆਨ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਅੱਜ ਦੀ ਕਹਾਣੀ। ਨਵੀਂ ਅਮਰ ਗਾਥਾ ਦੇ ਨਾਲ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।